ਓ ਮਾਂ ਹੁੰਦੀ ਏ ਮਾਂ ਓ ਦੁਨੀਆਂ ਵਾਲਿਓ ਓ ਮਾਂ ਹੈ ਠੰਡੜੀ ਛਾਂ ਓ ਦੁਨੀਆਂ ਵਾਲਿਓ ਜੈ ਰਾਮ ਸ਼ੀਰਾਮ ਜੈ ਰਾਮ ਜੈ ਜੈ ਇਸიან ਦੇ ਵਿੱਚ ਮੈਂ ਗਿਆ ਕਿ ਦੋ ਦਵਾਰ ਚਲਾ ਗਿਆ ਔਰ ਬਹੁਤ ਹੀ ਅੱਛਾ ਰਿਸਪਾਂਸ ਮਿਲ ਰਿਹਾ ਹੈ ਲੋਕ ਬਹੁਤ ਉਤਸ਼ਾਹਤ ਨੇ ਔਰ ਲੋਕ ਬਹੁਤ ਸਪੋਰਟਿਵ ਨੇ ਬਹੁਤ ਸਪੋਰਟ ਕਰ ਰਹੇ ਨੇ ਹੋ ਮਾਂ ਹੁੰਦੀ ਏ ਮਾਂ ਓਏ ਦੁਨੀਆ ਵਾਲਿਓ ਹੋ ਮਾਂ ਹੈ ਠੰਡੜੀ ਛਾਓ ਏ ਦੁਨੀਆ ਵਾਲਿਓ ਸ਼੍ਰੀ ਰਾਮ ਜੈ ਰਾਮ ਇਸ ਦੁਨੀਆ ਨੂੰ ਤਾਂ ਬੰਦਾ ਕੁਝ ਵੀ ਨਹੀਂ ਕਰ ਸਕਦਾ ਕਿਤੇ ਨਾ ਕਿਤੇ ਕੋਈ ਕਮੀ ਰਹਿ ਜਾਂਦੀ ਹੈ ਸ਼੍ਰੀ ਰਾਮ ਜੈ ਰਾਮ ਜੈ ਜੈ ਰਾਮ ਇਹ ਵਿਚਾਰ ਤਾਂ ਆਪਣੀ ਸਾਡੀ ਆਪਣੀ ਹੈ ਬਾਕੀ ਉਹ ਸਾਥੂ ਵੱਡੇ ਨੇ ਉਹਨਾਂ ਦੀ ਰਿਸਪੈਕਟ ਹੈ ਜੀ ਰਾਮ ਜੈ ਰਾਮ ਜੈ ਜੈ ਰਾਮ ਜੀ ਰਾਮ ਬਾਜੀ ਅਸ਼ੀਰਵਾਦ ਲੈਣ ਆਏ ਅੱਜ ਪਹਿਲਾਂ ਤਾਂ ਸਾਰਿਆਂ ਨੂੰ ਆਰਾਮ ਨਾਮੀ ਦੀਆਂ ਲੱਖ ਲੱਖ ਮੁਬਾਰਕਾਂ ਪਰਮਾਤਮਾ ਸਭ ਦੇ ਘਰਾਂ 'ਚ ਸ਼ੁਕ ਸ਼ਾਂਤੀ ਬਖਸ਼ੇ ਕਿੱਦਾਂ ਦਾ ਸਪੋਰਟ ਮਿਲ ਰਿਹਾ ਜੀ ਤੁਹਾਨੂੰ ਤੁਸੀਂ ਵਿਚਰ ਰਹੇ ਹੋ ਪਹਿਲੀ ਵਾਰੀ ਬੋਗਾ ਤੇ ਦੂਜੀ ਹੁਣ ਚਾਰੇ ਸਾਰੀਆਂ 9 ਦੀਆਂ 9 ਕੌਨਸਟਿਟੂਐਂਸੀਆਂ ਦੇ ਵਿੱਚ ਮੈਂ ਗਿਆ ਜੀ ਦੋ ਦੋ ਵਾਰ ਚਲਾ ਗਿਆ ਔਰ ਬਹੁਤ ਹੀ ਅੱਛਾ ਰਿਸਪੌਂਸ ਮਿਲ ਰਿਹਾ ਹੈ ਲੋਕ ਬਹੁਤ ਉਤਸ਼ਾਹਤ ਨੇ ਔਰ ਲੋਕ ਬਹੁਤ ਸਪੋਰਟਿਵ ਨੇ ਬਹੁਤ ਸਪੋਰਟ ਕਰ ਰਹੇ ਆ ਤੁਹਾਡੇ ਲੀਡਰਾਂ ਦਾ ਵਿਰੋਧ ਵੀ ਹੋ ਰਿਹਾ ਜੀ ਕਈ ਜਗ੍ਹਾ ਤੇ ਉਹ ਤਾਂ ਹੁੰਦੀ ਹੀ ਆ ਜੀ ਕੁਛ ਨਾ ਕੁਛ ਸਾਰੀ ਦੁਨੀਆ ਨੂੰ ਤਾਂ ਬੰਦਾ ਖੁਸ਼ ਨਹੀਂ ਕਰ ਸਕਦਾ ਕਿਤੇ ਨਾ ਕਿਤੇ ਕੋਈ ਕਮੀ ਰਹਿ ਜਾਂਦੀ ਹੈ ਤੁਹਾਨੂੰ ਜੀ ਹੰਸਰਾ ਜਮਸ ਨਾਲ ਦੋਸਤੀ ਵੀ ਆ ਤੇ ਜਿਸ ਤਰ੍ਹਾਂ ਇਸ ਚੋਣਾਂ ਲੜਨ ਦੇ ਵਿੱਚ ਲੜਿਆ ਦੇਖੋ ਜੀ ਉਹਨਾਂ ਦੀ ਆਪਣੀ ਵਿਚਾਰਧਾਰਾ ਆਪਣੀ ਸਾਡੀ ਆਪਣੀ ਹੈ ਬਾਕੀ ਉਹ ਸਾ ਤੋਂ ਵੱਡੇ ਨੇ ਉਹਨਾਂ ਦੀ ਰਿਸਪੈਕਟ ਹੈ ਰਾਮ ਜੀ ਕਾਣੀਦਾਨ ਨੇ ਵੀ ਆਪਣਾ ਉਮੀਦਵਾਰ ਲਾਣ ਦਿੱਤਾ ਲੇਕਿਨ ਅਜੇ ਕਾਂਗਰਸ ਦਾ ਬਾਕੀ ਹੈ ਕਿ ਲੱਗ ਰਿਹਾ ਹੈ ਕਿ ਉਹ ਕੋਈ ਵੱਡਾ ਚਿਹਰਾ ਕਾਂਗਰਸ ਵੱਲ ਆ ਸਕਦਾ ਹੈ ਹਾਂ ਜੀ ਕੋਈ ਵੀ ਆ ਸਕਦਾ ਸਾਰਿਆਂ ਨੂੰ ਆਉਣ ਦਾ ਅਧਿਕਾਰ ਹੈ ਜੀ ਸਾਰੇ ਆਉਣ ਇਸ ਤਰ੍ਹਾਂ ਹੀ ਤਿਆਰੀ ਹੈ ਲੱਗ ਰਹੀ ਪੂਰੀ ਤਿਆਰੀ ਹੈ ਜੀ ਖੁੱਲ ਨੂੰ ਮੋਲ ਜੀ ਅੱਜ RAM NAVAMI ਦਾ ਦਿਨ ਹੈਗਾ ਤੇ ਸਰਾਦੇਪੁਰ ਸਿਰ ਪੱਦੀ ਮੈਂ ਹੋਰੇ ਥੋੜਾ ਜਿਹਾ ਹਾਂ ਜੀ ਇਹ ਮੇਰੇ ਲਈ ਟਾਸਕ ਹੈ ਮੈਂ ਬਹੁਤ ਘੱਟ ਮਤਲਬ ਧਰਮ ਗਾਇਆ ਜੀ ਬਾਕੀ ਪਾਪ ਦਾ ਤਾਰਿਕ ਹੋਈ ਵੀ ਕੋਈ ਵੀ ਗਾਇਆ ਜਾ ਸਕਦਾ ਜੀ ਕਿਤੇ ਵੀ ਢਾਰ ਦੇ ਉੱਤੇ ਮਤਲਬ ਮਾਂ ਦਾ ਜਨਾਦਨ ਮਾਂ ਦੇ ਮੰਦਰ 'ਚ ਬੈਠੇ ਹਾਂ ਹਾਂ ਮਾਂ ਦਾ ਹੋ ਮਾਂ ਹੁੰਦੀ ਏ ਮਾਂ ਓਏ ਦੁਨੀਆ ਵਾਲਿਓ ਹੋ ਮਾਂ ਹੈ ਠੰਡੜੀ ਛਾਓ ਦੁਨੀਆ ਵਾਲਿਓ ਸੋ ਸਾਰਿਆਂ ਨੂੰ ਮੇਰੇ ਵੱਲੋਂ ਰਾਮ ਨੌਮੀ ਦੀਆਂ ਲੱਖ ਲੱਖ ਮੁਬਾਰਕਾਂ ਔਰ ਮਾਤਾ ਰਾਣੀ ਸਭ ਦੇ ਘਰਾਂ 'ਚ ਸ਼ੁਕ ਸ਼ਾਂਤੀ ਬਖਸ਼ ਸਤਿ ਸ਼੍ਰੀ ਅਕਾਲ ਜੀ ਨਮਸਕਾਰ ਜੈ ਸ਼੍ਰੀ ਰਾਮ ਅੱਜ ਸਾਡੇ ਸਾਰੇ ਆਮ ਆਦਮੀ ਪਾਰਟੀ ਦੇ ਪਰਿਵਾਰ ਵੱਲੋਂ ਸਾਡੇ ਸਮੂਹ ਦੇ ਵਸਨੀਕਾਂ ਨੂੰ ਰਾਮ ਨੌਮੀ ਦੀਆਂ ਲੱਖ ਲੱਖ ਵਧਾਈਆਂ ਭਗਵਾਨ ਸ਼੍ਰੀ ਰਾਮ ਜੀ ਔਰ ਸੀਤਾ ਮਈਆ ਸਭ ਤੇ ਆਪਣੀ ਕਿਰਪਾ ਬਣਾ ਕੇ ਰੱਖਣ ਔਰ ਸਭ ਨੂੰ ਦਿਨ ਦੁਗਣੀ ਰਾਤ ਚੋਗਣੀ ਤਰੱਕੀਆਂ ਬਖਸ਼ਣ ਲੰਮੀ ਉਮਰਾਂ ਬਖਸ਼ਣ ਤਰੱਕੀਆਂ ਬਖਸ਼ਣ ਜੈ ਸ਼੍ਰੀ ਰਾਮ